ਮੈਨੂੰ ਲੱਗਦਾ ਤੁਸੀਂ ਵੇਖਣੀ ਆ ਫਿਲਮ। ਮੈਂ ਵੀ ਹੁਣ ਇਹਨਾਂ ਨਾਲ ਬਹਿ ਕੇ ਵੇਖਾਂਗਾ ਜੀ ਪੂਰੀ, ਤੇ ਮੈਂ ਵੀ ਕਾਫੀ ਐਕਸਾਈਟਡ ਆ ਜੀ, ਕਿਉਂਕਿ ਮੇਰੇ ਵਾਸਤੇ ਪਹਿਲੀ ਫਿਲਮ ਆ ਤੇ ਮੇਰੇ ਵਾਸਤੇ ਬਹੁਤ ਜ਼ਿਆਦਾ ਸਪੈਸ਼ਲ ਆ। ਤੇ I think ਤੁਹਾਡੇ ਫੈਨਸ ਨਾਲ ਜਾਂ ਜਿਹੜੇ ਤੁਹਾਨੂੰ ਚਾਹਣ ਵਾਲੇ, ਉਹਨਾਂ ਨਾਲ ਬਹਿ ਕੇ ਵੇਖਣ ਤੋਂ ਵਧੀਆ ਕੋਈ ਗੱਲ ਹੀ ਨਹੀਂ ਹੈਗੀ ਜੀ। ਤਾਂ ਮੈਂ ਥੀਏਟਰ ਵਿਜ਼ਿਟ ਕਰ ਰਿਹਾ ਜੀ, ਸਰਪ੍ਰਾਈਜ਼ ਕਰ ਰਿਹਾ ਜੀ, ਜਿੱਥੇ ਤੇ ਜਾਇਆ ਜਾ ਸਕਦਾ।
ਸਰ, ਕਿੱਦਾਂ ਦਾ ਐਕਸਪੀਰੀਅੰਸ ਰਿਹਾ?
ਬਹੁਤ ਵਧੀਆ ਜੀ, ਐਕਸਪੀਰੀਅੰਸ ਬੜਾ ਅ, ਪਿਆਰਾ ਸੀ, ਨਾਲ ਦੀ ਨਾਲ ਬੜਾ ਸਮੂਥ ਐਕਸਪੀਰੀਅੰਸ ਆ, ਕਿਉਂਕਿ ਐਕਟਿੰਗ ਇੱਕ ਸਿਨੇਮਾ, ਜਦੋਂ ਗੱਲ ਕਰੀਦੀ ਆਪਾਂ ਸਿਨੇਮੇ ਦੀ, ਤਾਂ ਸਿਨੇਮਾ ਇੱਕ ਅ, ਜ਼ਿੰਮੇਵਾਰੀ ਵਾਲਾ ਕੰਮ ਆ, ਤੇ ਮੈਂ ਤਾਂ ਥੋੜੀ ਦੇਰੀ ਵੀ ਕਰਤੀ ਆਉਣ ਲੱਗਿਆ, ਬਟ ਹੁਣ ਬੈਕ ਟੂ ਬੈਕ ਲੈ ਕੇ ਆਵਾਂਗੇ ਜੀ। ਬਸ ਹੁਣ ਫਿਲਮ ਵੇਖੀਏ ਭਾਜੀ, ਪਲੀਜ਼, ਹੈ ਨਾ।
ਲੱਗ ਰਿਹਾ ਅਸੀਂ ਗੁਰੂ ਰੰਧਾਵਾ ਜੀ ਦੀ ਵੇਟ ਕਰ ਰਹੇ ਹਾਂ, ਕਦੋਂ ਆਉਣ, ਕਦੋਂ ਅਸੀਂ ਉਹਨਾਂ ਨੂੰ ਮਿਲੇ। ਬਹੁਤ ਐਕਸਾਈਟਿਡ ਹੈ।
ਐਕਸਾਈਟਡ ਹੋ?
ਹਾਂਜੀ, ਬਹੁਤ ਜ਼ਿਆਦਾ।
ਕਿੰਨੀ ਕੁ ਉਮੀਦ ਹੈ ਜੀ?
ਹਾਂਜੀ, ਬਹੁਤ। ਅਸੀਂ ਲੋਕਾਂ ਨੂੰ ਇਹ ਕਹਿਣਾ ਚਾਹਾਂਗੇ ਕਿ ਤੁਸੀਂ ਵੀ ਆਓ ਤੇ ਇੱਥੇ ਆ ਕੇ ਦੇਖੋ ਕਿ ਅ, ਅੱਛੀ ਹੈ, ਇਹਦੇ ਨਾਲ ਕੁਛ ਤੁਹਾਨੂੰ ਆ ਕੇ ਕੁਛ ਕੋਈ ਸੀਖ ਮਿਲਦੀ ਹੈ।
ਸਰ, ਮੈਂ ਗੁਰੂ ਰੰਧਾਵਾ ਜੀ ਦਾ ਬਹੁਤ ਵੱਡਾ ਫੈਨ ਆ। ਜਿੱਦਾਂ ਹੀ ਮੈਨੂੰ ਪਤਾ ਲੱਗਿਆ ਕਿ ਗੁਰੂ ਰੰਧਾਵਾ ਜੀ ਦੀ ਮੂਵੀ ਬਣ ਰਹੀ ਹੈ, ਪਹਿਲੇ ਤਾਂ ਮੈਂ ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਉਹ ਮੂਵੀ ਦੇ ਵਿੱਚ ਆ ਰਹੇ ਨੇ। ਉਹਨਾਂ ਦੇ ਗਾਣੇ ਇੰਨੇ ਕੁ ਸੁਪਰ ਹਿੱਟ ਗਏ ਨੇ ਤੇ ਅੱਜ ਤੱਕ ਸਾਡੇ ਦਿਲਾਂ ਦੇ ਵਿੱਚ ਰਾਜ ਕਰ ਰਹੇ ਨੇ। ਤੇ ਹੁਣ ਜਿੱਦਾਂ ਹੀ ਮੂਵੀ ਆਈ ਹੈ, ਤੇ ਮੈਨੂੰ ਸਭ ਤੋਂ ਪਹਿਲੇ ਤਾਂ ਮੈਂ ਉਹਨਾਂ ਦਾ ਟੈਟੂ ਬਣਵਾਇਆ ਜੀ ਇੱਥੇ ਗੁਰੂ ਰੰਧਾਵਾ ਜੀ ਦਾ। ਉਸ ਤੋਂ ਬਾਅਦ ਮੈਂ ਸਾਰੇ ਆਪਣੇ ਫੈਮਿਲੀ ਮੈਂਬਰ ਨੂੰ ਆਪਣੇ ਵੱਲੋਂ ਮੂਵੀ ਲਈ ਅ, ਕੀਤਾ ਹੈਗਾ ਤੇ ਸਾਰੇ ਦੇਖਣ ਆ ਰਹੇ ਹੈਗੇ ਨੇ।
ਠੀਕ ਹੈ ਜੀ, ਐਕਟਿੰਗ ਕਿੱਦਾਂ, ਕੀ ਉਮੀਦ ਕਰਦੇ ਹੋ?
ਸਰ, ਜਿੱਦਾਂ ਮੈਨੂੰ ਇਹੀ ਉਮੀਦ ਹੈ ਕਿ ਜਿੱਦਾਂ ਉਹਨਾਂ ਦੇ ਗਾਣੇ ਸੁਪਰ ਹਿੱਟ ਗਏ ਨੇ, ਤੇ ਉਸੇ ਤਰੀਕੇ ਨਾਲ ਹੀ ਇਹਨਾਂ ਦੇ ਜਿਹੜੀ ਮੂਵੀ ਵੀ ਹਿੱਟ ਹੋਏਗੀ। ਇੱਕ ਪੰਜਾਬ ਦਾ ਪੁੱਤਰ ਜਿਹੜਾ ਅ, ਫਿਲਮਾਂ ਦੇ ਵਿੱਚ ਡੈਬਿਊ ਕਰ ਰਿਹਾ, ਤੇ ਸਾਨੂੰ ਇਹੀ ਉਮੀਦ ਹੈ ਕਿ ਸਾਡਾ ਪੰਜਾਬ ਦਾ ਨਾਂ ਰੋਸ਼ਨ ਕਰੇਗਾ।
ਅੱਛਾ ਲੱਗਦਾ ਜੀ ਅ, ਭਾਈ ਮਿਲ ਮਿਲ ਪਾਉਂਗੇ?
ਬਿਲਕੁਲ ਜੀ, ਸਾਨੂੰ ਹੁਣੇ ਹੀ ਪਤਾ ਲੱਗਿਆ ਕਿ ਉਹ ਆ ਰਹੇ ਨੇ ਤੇ ਅਸੀਂ ਨਾਲ ਹੀ ਆਪਾਂ ਮੂਵੀ ਚੋਂ ਨਿਕਲ ਕੇ ਤੇ ਆਪਾਂ ਤੁਹਾਡੇ ਵੱਲ ਆਏ ਹਾਂ।
हमें बहुत अच्छा लग रहा है, हम उनके बहुत अच्छे फ़ैन हैं। I am very excited to meet him.
बहुत अच्छा लगा, हमने मूवी भी देखी उनकी, बहुत अच्छी थी और बहुत एक्साइटेड है उनसे मिलने के लिए। सुबह से आए हुए हैं हम।
एक्टिंग बहुत अच्छी लगी, नहीं रहा था कि उनकी मतलब फर्स्ट मूवी है।
आपने गाने सुने, एक्टिंग आप पहली बार देखी?
हाँ, एक्टिंग पहली बार देख रहे हैं। गाने तो उसके पहले से ही सुन रहे थे। गाने तो बहुत ही अच्छे थे और मूवी भी बहुत अच्छी लग रही है।
कोई फेवरेट सॉन्ग आपका सभी जो गा सके?
ਹਾਏ ਨਖਰਾ ਤੇਰਾ ਨੀ, ਹਾਏ ਵੇ ਤੇਰੇ ਗੱਭਰੂ ਨੂੰ ਮਾਰੇ, ਹਾਏ ਨੀ ਮੁੰਡੇ ਪਾਗਲ ਹੋ ਗਏ ਨੇ, ਹਾਏ ਗਿਣ ਗਿਣ ਲੱਕ ਦੇ ਹੁਲਾਰੇ।
ਜੀ ਦਾ ਬਹੁਤ ਜ਼ਿਆਦਾ ਵੇਟ ਕਰ ਰਹੇ ਹਾਂ। ਉਹਨਾਂ ਦੀ ਮੂਵੀ ਦੇਖੀ ਹੈ, ਸਟਾਰਟਿੰਗ ਥੋੜ੍ਹੀ ਜਿਹੀ ਦੇਖੀ ਹੈ, ਬਹੁਤ ਅੱਛੀ ਲੱਗੀ ਹੈ। ਹਾਂਜੀ।
ਕੀ ਕਿੰਨੇ ਕੁ ਐਕਸਾਈਟਡ ਹੋ ਅੱਜ ਮਿਲਣ?
ਬਹੁਤ ਜ਼ਿਆਦਾ। ਉਹਨਾਂ ਨੂੰ ਉਹਨਾਂ ਦੀ ਵੇਟ ਬਹੁਤ ਹੋ ਰਹੀ ਹੈ। ਮੇਰੇ ਹਸਬੈਂਡ ਤਾਂ ਉਹਨਾਂ ਦੇ ਇੰਨੇ ਐਕਸਾਈਟਡ, ਉਹਨਾਂ ਨੇ ਉਹਦਾ ਨਾਮ ਦਾ ਟੈਟੂ ਵੀ ਬਣਵਾਇਆ ਹੈ।
ਲੱਗਦਾ ਸੁਪਰ ਹਿੱਟ ਜਾਊਗੀ ਮੂਵੀ?
ਹਾਂਜੀ ਹਾਂਜੀ।